ਪੰਜਵੀਂ ਜੁਗਤੀ ਰਾਤ ਦੀਆਂ ਪਾਰਟੀਆਂ, ਰਾਤ ਦੇ ਵਿਆਹ, ਰਾਤ ਦੇ ਦੇਰ ਰਾਤ ਤੱਕ ਟੀਵੀ ਤੇ ਗਲਤ ਪ੍ਰੋਗਰਾਮ ਵੇਖਣੇ, ਦੇਰ ਰਾਤ ਤੱਕ ਮੋਬਾਈਲ ਨਾਲ ਲੱਗੇ ਰਹਿਣਾ, ਦੇਰ ਰਾਤ ਤੱਕ ਇੰਟਰਨੈਟ ਦੇ ਵਿੱਚ ਮਸਤ ਰਹਿਣਾ, ਇਹ ਪੰਜਵੀਂ ਜੁਗਤੀ, ਇਹਦੇ ਤੋਂ ਵੀ ਸੰਕੋਚ ਕਰੇ, ਸੰਕੋਚ। ਛੇਵੀਂ ਜੁਗਤੀ ਅਲਾਰਮ ਦਾ ਸਹਿਯੋਗ ਲਵੇ, ਲੈ ਸਕਦਾ। ਬਾਕੀ ਲੱਗੇ ਰਹੋਗੇ, ਇੱਕ ਟਾਈਮ ਆ ਜਾਏਗਾ, ਮੈਂ ਕੀ ਦੱਸਾਂ ਤੁਹਾਨੂੰ, ਸ਼ਹੀਦ ਸਿੰਘ ਆਪ ਆ ਕੇ ਉਠਾਣਗੇ। ਇੱਕ ਟਾਈਮ ਇਹੋ ਜਿਹਾ ਆ ਜਾਂਦਾ, ਜਿਉਂ-ਜਿਉਂ ਨੇੜਤਾ ਵਧਦੀ ਵਧਦੀ ਹੈ। ਬਾਬਾ ਸੁਖਦੇਵ ਸਿੰਘ ਜੀ ਨੇ ਤੇ ਇੱਕ ਵਾਰੀ ਭਜਨ ਸੁਣਾਇਆ ਸੀ। ਕਹਿੰਦੇ ਸੀ ਕਿਸੇ ਪ੍ਰਧਾਨ ਨੂੰ, ਕਿਸੇ ਮੰਤਰੀ ਨੂੰ, ਕਿਸੇ ਵੱਡੇ ਵਿਅਕਤੀ ਨੂੰ, ਕਿਸੇ ਸਕੱਤਰ ਨੂੰ, ਕਿਸੇ ਖਜ਼ਾਨਚੀ ਨੂੰ, ਕਿਸੇ ਸੈਕਟਰੀ ਨੂੰ, ਕਿਸੇ ਨੂੰ ਵੀ ਮਾਫੀ ਨਹੀਂ ਹੈਗੀ ਵੀ ਤੇਰੇ ਕੋਲ ਆਹ ਅਹੁਦਾ ਹੈ, ਤੂੰ ਅੰਮ੍ਰਿਤ ਵੇਲੇ ਭਾਵੇਂ ਨਾ ਜਾਗ। ਕਹਿੰਦੇ ਹਰ ਇੱਕ ਵਾਸਤੇ ਜ਼ਰੂਰੀ ਹੈ। ਤੇ ਇੱਕ ਉਹਨਾਂ ਭਜਨ ਸੁਣਾਇਆ ਸੀ ਪਿਆਰ ਵਿੱਚ। ਜਿਹਦਾ ਅੰਮ੍ਰਿਤ ਵੇਲਾ ਬਣ ਜੇ, ਉਹਦੇ ਘਰ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਦਾ। ਕੋਈ ਦੁੱਖ, ਰੋਗ ਇਹਦੇ ਤੇ ਵਾਰ ਕਰਨਾ ਹੈ, ਇਹਦਾ ਬੁਰਾ ਕਰਨਾ ਹੈ, ਕਹਿੰਦੇ ਕੋਈ ਚੀਜ਼ ਤੁਹਾਡਾ ਬਾਹਰਲਾ ਗੇਟ ਟੱਪ ਕੇ ਆ ਹੀ ਨਹੀਂ ਸਕਦੀ। ਉਹਨਾਂ ਦਾ ਪਹਿਰਾ ਹੁੰਦਾ ਹੈ। ਉਹ ਕਹਿ ਦਿੰਦੇ ਨੇ, ਇਹ ਅੰਮ੍ਰਿਤ ਵੇਲੇ ਉੱਠਣ ਵਾਲਾ ਪਰਿਵਾਰ ਏ, ਇਹ ਸਾਡਾ ਪਰਿਵਾਰ ਏ, ਅਲਾਮ ਤੋਂ ਬਾਹਰ ਰਹੋ, ਬਾਹਰ ਰਹੋ। ਪਹਿਰਾ ਹੁੰਦਾ। ਹਾਂ। ਤੇ ਕਹਿੰਦੇ ਜੇ ਇਹ ਘਰ 'ਚ ਨਾ ਹੋਵੇ, ਫਿਰ ਸ਼ਹੀਦ ਸਿੰਘਾਂ ਦੀ ਵੀ ਨਾਰਾਜ਼ਗੀ ਹੋ ਜਾਂਦੀ। ਉਹ ਵੀ ਕਹਿੰਦੇ, ਅਲਾਮਤੋ, ਬਿਮਾਰੀਓ, ਇਹ ਘਰ ਹੁਣ ਸਾਡਾ ਨਹੀਂ, ਜੋ ਮਰਜ਼ੀ ਕਰੋ। ਆਖੋ ਸਤਿ।
ਬਖਸ਼ਿਸ਼ਾਂ ਸਭ ਪਾਸੇ। ਹੁਣ ਮੈਂ ਗਾ ਕੇ ਬੋਲਣਾ ਸੀ, ਟਾਈਮ ਬਚਾ ਰਹੇ ਆ। ਮੁੰਡੇ ਲਾਭ ਵੀ ਚੁੱਕਦੇ ਤੇ ਮੈਂ ਅੱਧੇ ਲਾਭ ਚੋਂ ਪੰਕਤੀ ਸ਼ੁਰੂ ਕਰ ਦਿੰਦਾ, ਇਸੇ ਕਰਕੇ ਵੀ ਅੱਧਾ ਅੱਧਾ ਮਿੰਟ ਬਚਾਇਆ ਜਾਵੇ। ਇਹ ਦਿਲ ਕਰਦਾ ਵੀ ਹੈ ਜਿਹੜਾ ਬਚਨ ਉਹਨਾਂ ਸੁਣਾਇਆ ਬਾਬਾ ਸੁਖਦੇਵ ਸਿੰਘ ਜੀ ਨੇ, ਜਿੱਥੇ ਅੰਮ੍ਰਿਤ ਵੇਲਾ ਫਿਰ ਉਹ ਸ਼ਹੀਦ ਸਿੰਘ ਕਹਿੰਦੇ ਇਹਦੀ ਜ਼ਰੂਰਤ ਨਹੀਂ, ਇਹ ਸਾਡਾ ਘਰ ਹੈ, ਇਹ ਸਾਡੇ ਬਾਜਾਂ ਵਾਲੇ ਦਾ ਘਰ ਹੈ, ਅਲਾਮ ਤੋਂ ਬਾਹਰ ਰਹੋ। ਗੁਰੂ ਸਾਹਿਬ ਨੇ ਬਾਣੀ ਚ ਆਖਿਆ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਕੋਟ ਬਿਗਨ। ਕਰੋੜਾਂ ਬਿਗਨ ਗੇਟ ਤੇ ਹੀ ਰੋਕ ਦਿੰਦੇ, ਅੰਦਰ ਨਹੀਂ ਵੜਨ ਦਿੰਦੇ। ਲਾਥੇ ਪ੍ਰਭ ਸਰਨਾ ਪ੍ਰਗਟੇ ਭਲੇ ਸੰਜੋਗ। ਛੇਵੀਂ ਜੁਗਤੀ ਅਲਾਰਮ ਦਾ ਸਹਿਯੋਗ ਲਿਆ ਜਾਵੇ, ਇੱਕ ਟਾਈਮ ਆ ਜਾਏਗਾ ਉਹ ਉਠਾਉਂਦੇ ਲੱਗੇ ਰਹਿੰਦੇ ਨੇ। ਸੱਤਵੀਂ ਜੁਗਤੀ ਸੋਹਿਲਾ ਸਾਹਿਬ ਤੋਂ ਬਾਅਦ ਬਿਲਕੁਲ ਮਨ ਨੀਵਾਂ ਕਰਕੇ ਅਰਦਾਸ ਕਰਕੇ ਸੋਵੋ, ਮਹਾਰਾਜ ਮੈਨੂੰ ਇੰਨੇ ਵਜੇ ਉਠਾ ਦਈਂ। ਸੱਤਵੀਂ ਜੁਗਤੀ। ਸਤਿਗੁਰ ਬਚਨ ਤੁਮਾਰੇ, ਸਤਿਗੁਰ
ਬਚਨ ਤੁਮਾਰੇ, ਸਤਿਗੁਰ ਬਚਨ ਤੁਮਾਰੇ,
ਓਏ ਹੋਏ, ਹਾਂ ਹਾਂ,
ਸਤਿਗੁਰ ਬਚਨ ਤੁਮਾਰੇ।
ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ।
ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ।
ਇਹ ਸੱਤਵੀਂ ਜੁਗਤੀ। ਸੋਹਿਲਾ ਸਾਹਿਬ ਤੋਂ ਬਾਅਦ ਥੋੜਾ ਸਿਮਰਨ ਕਰਕੇ ਤੇ ਜਿਵੇਂ ਮਨ ਨੀਵਾਂ ਕਰਕੇ ਨਾ, ਸਾਰੀ ਮੈਂ ਮੂੰਹ ਕੱਢ ਕੇ ਢਹਿ ਕੇ ਸੱਚੇ ਪਾਤਸ਼ਾਹ ਠਾ ਦੇਣਾ ਅਰਦਾਸ। ਇੱਕ ਕਿਤਾਬ ਹੈ ਰੂਪ ਗੋਬਿੰਦ ਦਾ, ਰਾਜ ਖਾਲਸੇ ਦਾ, ਸਿੱਕਾ ਸੋਨੇ ਦਾ, ਕਿਤਾਬ ਦਾ ਨਾਂ ਹੈ। ਅਖੰਡ ਕੀਰਤਨੀ ਜਥੇ ਦੀ ਰੰਗੀ ਰੂਹ ਭਾਈ ਰਾਮਾ ਸਿੰਘ ਜੀ ਦੀ ਲਿਖੀ।
ਉਹ ਕਿਤੇ ਸਾਊਥ ਹਾਲ ਗਏ। ਸਾਊਥ ਹਾਲ ਯੂਕੇ ਨੂੰ ਕਹਿੰਦੇ, ਇੰਗਲੈਂਡ, ਸਾਊਥ ਹਾਲ। ਉੱਥੇ ਗੁਰਦੁਆਰਾ ਜੀ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ। ਤੇ ਭਾਈ ਰਾਮਾ ਸਿੰਘ ਜੀ ਨੇ 4:30 ਤੋਂ 6 ਅੰਮ੍ਰਿਤ ਵੇਲਾ ਸ਼ੁਰੂ ਕੀਤਾ ਉੱਥੇ ਸਾਊਥ ਹਾਲ। ਤੇ ਸਰੀਰ ਆਣ 5, 7, 10, ਬਸ। ਮਹਿੰਗਾ ਸੌਦਾ ਹੈ। ਉਹ ਸੋਚਦੇ ਕਰੀਏ ਕੀ, ਉਹ ਘਰ ਘਰ ਤੁਰ ਪਏ। ਆ ਸਿੱਖਾਂ ਦੀ ਪੜ੍ਹਾਈ ਹੈ। ਘਰ ਘਰ ਤੁਰ ਪਏ ਝੋਲੀ ਅੱਡਣ ਕਿ ਵੀ ਅੰਮ੍ਰਿਤ ਵੇਲਾ ਸਾਊਥ ਹਾਲ ਸ਼ੁਰੂ ਕੀਤਾ ਇਸ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਭਾਈ ਆਇਆ ਕਰੋ। ਉਹ ਸਾਰੇ ਹੀ ਕਹਿਣ 4:30 ਤੋਂ 6 ਹੈ, ਇਹਦਾ ਮਤਲਬ 3:30 3:45 ਰੋਟੀ ਹੈ, ਮਾਫੀ ਦਿਓ ਜੀ ਅਸੀਂ ਨਹੀਂ ਆ ਸਕਦੇ। ਆਖੋ ਸਤਨਾਮ। ਬਾਹਰਲੇ ਲੋਕ ਸੱਚੇ ਸੁੱਚੇ ਹੁੰਦੇ, ਥੋੜਾ ਜਿਹਾ ਕਹਿ ਦਿੰਦੇ ਕਲੀਅਰ। ਸਿਸਟਮ ਹੋਰ ਥੋੜਾ ਬੋਲਦੇ ਬਾਹਰਲੇ, ਜ਼ਰੂਰੀ। ਆਪਣੇ ਪੰਜਾਬ ਵਿੱਚ ਆਓ ਭਗਤ ਬਹੁਤ ਹੈ। ਤੁਸੀਂ ਕੋਈ ਚੀਜ਼ ਨਹੀਂ ਵੀ ਖਾਣੀ ਨਾ, ਧੱਕੇ ਨਾਲ ਪਾਈ ਜਾਣੀ, ਨਹੀਂ ਥੋੜੀ ਲਓ, ਥੋੜੀ ਲਓ, ਨਹੀਂ ਵੀ ਮਨੋਂ ਬੰਦ ਤਾਂ ਵੀ ਫੁਲਕਾ ਧੱਕੇ ਨਾਲ ਰੱਖ ਦੇਣਾ। ਬਾਹਰ ਇੰਜ ਨਹੀਂ, ਤੁਸੀਂ ਇੱਕ ਵਾਰੀ ਕਹਿ ਤਾ ਨਹੀਂ, ਉਹਨਾਂ ਨਹੀਂ ਕਹਿਣਾ ਤੁਹਾਨੂੰ ਦੁਬਾਰਾ। ਲਿਮਟਿਡ ਜਿਹਾ ਵੀ ਨਹੀਂ ਅਗਲੇ ਦਾ ਮਨ ਤੇ ਨਹੀਂ। ਹੁਣ ਅਸੀਂ ਪੰਜਾਬੀ ਗਿੱਝੇ। ਮੈਂ ਜਦੋਂ ਪਹਿਲੀ ਵਾਰੀ ਅਮਰੀਕਾ ਗਿਆ, ਮੈਂ 9-10 ਸਾਲ ਹੋ ਗਏ ਹੋਣੇ, ਹੈਂ। ਉਹ ਮੈਂ ਛਕਣ ਲੱਗਾ ਤੇ ਪਕੌੜੀਆਂ ਇੰਨੀਆਂ ਪਾਈਆਂ ਉਹਨਾਂ ਨੇ, ਤੇ ਜਦੋਂ ਦੁਬਾਰਾ ਲੰਘੇ ਬਾਲਟੀ ਲੈ ਗਏ ਤੇ ਮੇਰਾ ਮਨ ਸੀ ਥੋੜੀਆਂ ਲੈਣੀਆਂ। ਮੈਂ ਕਿਹਾ ਚੱਲ ਦੋ ਚਾਰ ਵਾਰੀ ਕਹਿਣਗੇ ਤਾਂ ਲਾਂਗੇ। ਉਹ ਮੈਨੂੰ ਮਿਲੀ ਹੀ ਨਹੀਂ। ਮੈਂ ਕਿਸੇ ਨੂੰ ਨਾਲ ਬੈਠਾ ਸੀ, ਅਤਿੰਦਰ ਸਿੰਘ, ਅਤਿੰਦਰ ਨਾਮ ਹੈ, ਹਾਂ। ਮੈਨੂੰ ਉਹ ਕਹਿਣ ਲੱਗਾ, ਕਹਿੰਦਾ ਜੀ ਜੇ ਲੈਣੀ ਹੈ ਤਾਂ ਕਹਿ ਦਿਓ ਲੈਣੀ ਹੈ, ਇੱਥੇ ਆਓ ਪੰਜਾਬ ਵਾਲਾ ਹਿਸਾਬ ਨਹੀਂ ਧੱਕੇ ਵਾਲਾ। ਮੈਂ ਕਿਹਾ ਮੈਂ ਤਾਂ ਪੰਜਾਬ ਦੇ ਹਿਸਾਬ ਨਾਲ ਗਿੱਝਾਂ ਵੀ ਇਹ ਚਾਰ ਪੰਜ ਵਾਰੀ ਕਹਿਣਗੇ ਤਾਂ ਗਾ। ਉੱਥੋਂ ਸਿਸਟਮ। ਉਹ ਭਾਈ ਰਾਮਾ ਸਿੰਘ ਜੀ ਘਰ ਘਰ ਝੋਲੀ ਅੱਡਣ ਗਏ।
ਬਈ ਸਾਊਥ ਹਾਲ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਅੰਮ੍ਰਿਤ ਵੇਲਾ ਸ਼ੁਰੂ ਕੀਤਾ, 4:30 ਤੋਂ 6 ਸਿਮਰਨ ਕਰਦੇ। ਉਹ ਕਾਫੀਆਂ ਨੇ ਕਲੀਅਰ ਕਹਿਤਾ ਵੀ ਮਾਫੀ ਦੇ ਦਿਓ, ਅਸੀਂ ਨਹੀਂ ਆ ਸਕਦੇ, ਅਸੀਂ ਨਹੀਂ ਆਉਣਾ। ਆ ਸੁਣਿਓ ਗੱਲ, ਸੱਤਵੀਂ ਜੁਗਤੀ ਸੀ, ਸੋਹਿਲਾ ਸਾਹਿਬ ਤੋਂ ਬਾਅਦ ਅਰਦਾਸ ਕਰਕੇ ਭਾਈ ਰਾਮਾ ਸਿੰਘ ਜੀ 2 ਕੁ ਦਿਨ ਜਦੋਂ ਵਿਜ਼ਿਟ ਕੀਤੀ, ਕਹਿੰਦੇ ਮੰਨਦਾ ਹੀ ਕੋਈ ਨਹੀਂ ਪਿਆ, ਸੌਦਾ ਹੀ ਨਹੀਂ ਵਿਕ ਰਿਹਾ, ਮਹਿੰਗਾ ਸੌਦਾ। ਉਹਨਾਂ ਤੀਜੇ ਦਿਨ ਕੀ ਕੀਤਾ, ਇਹ ਕਹਿਤਾ, ਜਿਹਦੇ ਘਰ ਗਏ ਨਾ ਉਹਨੂੰ ਕਹਿਣ ਸ਼ਨੀ ਤੇ ਐਤ ਛੁੱਟੀ ਹੈ, ਉੱਥੇ 2 ਛੁੱਟੀਆਂ ਨੇ, ਤੁਸੀਂ ਸਿਰਫ ਸੋਹਿਲਾ ਸਾਹਿਬ ਤੋਂ ਬਾਅਦ ਮਨ ਨੀਵਾਂ ਕਰਕੇ ਗੁਰੂ ਗੋਬਿੰਦ ਸਿੰਘ ਨੂੰ ਅਰਦਾਸ ਕਰਕੇ ਸੋਇਓ, ਸਿਰਫ 2 ਦਿਨ ਹੀ ਛੁੱਟੀ ਹੈ, ਅਗਾਂਹ ਥਕਾਵਟ ਵੀ ਕੋਈ ਨਹੀਂ, ਘਰ ਆ ਕੇ ਆਰਾਮ ਕਰ ਸਕਦੇ। ਵੀ ਸੋਹਿਲਾ ਸਾਹਿਬ ਤੋਂ ਬਾਅਦ ਅਰਦਾਸ ਕਰਕੇ ਸੋਇਓ ਵੀ ਗੁਰੂ ਗੋਬਿੰਦ ਸਿੰਘ ਜੀ, ਆ ਕੋਈ ਤੁਹਾਡਾ ਸਿੱਖ ਆਇਆ, ਕੂਕਰ ਆਇਆ, ਇਹਨੂੰ ਅਸੀਂ 2 ਵਾਰੀ ਨਾ ਕੀਤੀ, ਫੇਰ ਆ ਗਿਆ ਸਾਡੇ ਬੂਹਾ ਖੜਕਾਣ, ਵੀ ਸਾਥੋਂ ਤੇ ਨਹੀਂ ਉੱਠਿਆ ਜਾਂਦਾ, ਤੁਸੀਂ ਉਠਾ ਦੇਣਾ। ਉਹ ਕਹਿੰਦਾ ਸਿਰਫ 2 ਦਿਨ ਦਾ ਹੀ ਵਾਅਦਾ ਦੇ ਦਿਓ, ਸ਼ਨੀ ਐਤ ਤੇ ਛੁੱਟੀ, ਤੁਸੀਂ ਅਰਦਾਸ ਕਰਕੇ ਸੋਇਓ, ਕਹਿੰਦੇ ਵੀ ਮੈਨੂੰ ਭਰੋਸਾ ਹੈ ਉਹ ਉਠਾ ਦੇਗਾ, ਕਰਿਓ ਮਨ ਨੀਵਾਂ। ਉਹਨਾਂ ਫਿਰ ਆਪਣੀ ਕਿਤਾਬ ਹੈ ਜੀ, ਰੂਪ ਗੋਬਿੰਦ ਦਾ, ਰਾਜ ਖਾਲਸੇ ਦਾ, ਸਿੱਕਾ ਸੋਨੇ ਦਾ ਕਿਤਾਬ ਦਾ ਨਾਂ ਹੈ, ਉਹਦੇ 'ਚ ਜ਼ਿਕਰ ਕੀਤਾ। ਕਹਿੰਦੇ ਜਿੱਥੇ 5-10 ਬੰਦੇ ਸੀ, ਅਗਲੇ ਦਿਨ ਉਹ ਸ਼ਨੀਵਾਰ, ਸ਼ੁੱਕਰਵਾਰ ਝੋਲੀ ਅੱਡੀ ਤੇ ਸ਼ਨੀਵਾਰ 200-250 ਬੰਦੇ ਦਾ ਹਾਲ ਭਰਿਆ ਪਿਆ, ਐਤਵਾਰ ਫਿਰ ਭਰਿਆ। ਕਹਿੰਦੇ ਮੈਂ ਸੋਚਿਆ ਸੋਮਵਾਰ ਫਿਰ ਮੰਦਾ ਪੈ ਜਾਣਾ, ਆਖੋ ਸਾਹਿਬ ਵੀ ਸੋਮਵਾਰ ਫਿਰ ਵਰਕਿੰਗ ਡੇ। ਕਹਿੰਦੇ ਮੇਰੀ ਉਦੋਂ ਹੈਰਾਨਗੀ ਦੀ ਹੱਦ ਨਾ ਰਹੀ ਜਦੋਂ ਸੋਮਵਾਰ ਵੀ ਹਾਲ ਭਰਿਆ ਵੇਖਿਆ ਤੇ 10-20 ਨੂੰ ਪੁੱਛਿਆ ਵੀ ਅੱਜ ਤਾਂ ਵਰਕਿੰਗ ਡੇ ਸੀ। ਕਹਿੰਦੇ ਜੀ 2 ਦਿਨ ਇੰਨਾ ਕੁ ਆਨੰਦ ਆਇਆ, ਇੰਨਾ ਕੁ ਆਨੰਦ ਆਇਆ, ਅਰਦਾਸ ਕਰਕੇ ਸੋਨਿਆ, ਹੁਣ ਆਪੇ ਹੀ ਉਠਾ ਦਿੰਦਾ, ਆਨੰਦ ਇੰਨਾ ਆਇਆ, ਹੁਣ ਅਸੀਂ ਰੋਜ਼ ਆਵਾਂਗੇ, ਰੋਜ਼ ਆਵਾਂਗੇ। ਇਹ ਸੱਤਵੀਂ ਜੁਗਤੀ, ਤੂੰ ਅਰਦਾਸ ਕਰ, ਉਹ ਆਪੇ ਵਰਤੇਗਾ।